ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਤਾਰਾਗੜ ਤਲਾਵਾ ਤੋਂ ਇੱਕ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਰੋਜ਼ਾਨਾ ਵਾਂਗੂ ਦੁੱਧ ਪਾ ਕੇ ਵਾਪਸ ਆਪਣੇ ਪਿੰਡ ਆ ਰਿਹਾ ਸੀ ਕਿ ਰਾਹ ਵਿੱਚ ਹੀ ਅਣਪਛਾਤੇ ਨੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਦੀ ਪਛਾਣ ਕੁਲਬੀਰ ਸਿੰਘ ਵਾਸੀ ਪਿੰਡ ਧਾਕੜ ਵਜੋਂ ਹੋਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਬੂਟੇ ਕੇ ਕੀ ਕਿੱਦਾਂ ਕੀ ਹੋਇਆ ਇਹਦੇ ਨਾਲ?
ਇਹ ਪਿੰਡ ਧਾਰੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ, ਦੁੱਧ ਦਾ ਕੰਮ ਕਰਦੇ ਆ ਇਹ। ਇਹ ਸ਼ਾਮੀ 6 ਵਜੇ, 6, 6:15 ਵਜੇ ਘਰੋਂ, ਅੱਜ ਮੀਂਹ ਜ਼ਿਆਦਾ ਪੈ ਰਿਹਾ ਸੀ, ਆਪਣੀ ਹੋਂਡਾ ਇਮੇਜ ਤੇ ਦੁੱਧ ਦੇਣ ਗਿਆ ਸੀ ਤਲਾਵੇਂ। ਤਲਾਵੇਂ ਦੁੱਧ ਦੇ ਕੇ 7 ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ। ਤਾਂ ਇਹ ਜਿਹੜੀ ਮੋਟਰ ਹੈਗੀ ਹੈ, ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ, ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ। ਉਹਨਾਂ ਨੇ ਅੱਗੇ ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ।
ਇਹ ਕਾਰਨ ਦਾ ਪਤਾ ਲੱਗਾ ਜੀ?
ਕਾਰਨ ਹਾਂਜੀ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ, ਉਹਦੇ ਕਾਰਨ ਹੀ ਇਹ ਗੱਲ ਹੋਈ ਹੈ।
ਕੀ ਕਾਰਵਾਈ ਕੀਤੀ?
ਕਾਰਵਾਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ। ਬੋਡੀ ਜਿਹੜੀ ਆ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਹੈ।
ਸਰ, ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ, ਕੁਛ ਹੈ ਪਤਾ ਲੱਗਾ ਕੁਛ?
ਅਜੇ ਇਹਦਾ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਅਸੀਂ ਹੁਣ ਕੈਮਰੇ ਆ ਸਾਈਡਾਂ ਤੇ ਹੈਗੇ ਜਿਹੜੇ, ਉਹ ਖੰਗਾਲ ਰਹੇ ਹਾਂ, ਟੀਮਾਂ ਲਾਤੀਆਂ, ਉਹ ਤੋਂ ਪਤਾ ਲੱਗੂਗਾ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ, ਤਿੰਨ ਤਾਂ ਗੋਲੀਆਂ ਉਹਦੇ ਲੱਗੀਆਂ, ਬਾਕੀ ਅਜੇ ਹੁਣ ਸਰਚ ਕਰਾਂਗੇ ਸਾਰੀ।
ਤੇ ਮੌਕੇ ਤੇ ਹੀ ਡੈਥ ਹੋ ਗਈ ਕਿ?
ਹਾਂਜੀ, ਮੌਕੇ ਤੇ ਡੈਥ ਹੋ ਗਈ।